ਬਗੈਰ ਤੇ ਨਹੀਂ ਕੰਮ ਚੁੱਪ ਹੋਣਾ। ਬਹੁਤ ਵਧੀਆ ਮੁਕਾਬਲਾ ਚੱਲਦੀ ਹੋਈ ਕੁਸ਼ਤੀ ਦਾ ਨੌਜਵਾਨਾਂ ਦਰਮਿਆਨ। ਤਾਂ ਦੇਖਦੇ ਕੌਣ ਜਿੱਤਦਾ, ਕੌਣ ਹਾਰਦਾ ਇਹਨਾਂ ਪਹਿਲਵਾਨਾਂ ਦਰਮਿਆਨ। ਸਮੇਂ ਦੀ ਬਾਤ ਹੋਣੀ ਹੈ। ਇਸ ਸਮੇਂ ਲਵਪ੍ਰੀਤ ਪਹਿਲਵਾਨ ਹੈ, ਨਾਲ ਕਹਿੰਦੀ ਫਗਵਾੜੇ ਵਾਲਾ ਤੀਰਥ ਹੈ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ, ਕੌਣ ਹਾਰਦਾ ਹੈ। ਕਹਿੰਦਾ ਜਾਗਦੀਆਂ ਅੱਖਾਂ ਨਾਲ ਦੇਖੇ ਸੁਪਨੇ, ਉਹ ਹਿੰਮਤ ਕਰੋਗੇ ਪੂਰੇ ਤਾਂ ਹੋਣਗੇ। ਮੰਜੇ ਤੇ ਪਿਆਂ ਨੂੰ ਸਕਸੈਸ ਨਾ ਮਿਲੇ, ਉਹ ਦੁਨੀਆ ਦੇ ਇਤਿਹਾਸ ਵਿੱਚ ਨਾਂ ਹੋਣਗੇ। ਉਹ ਘਾਲਣਾ ਸਖਤ ਸੋਨੀ ਪੈਂਦੀ ਘਾਲਣੀ, ਫੇਰ ਕਿਤੇ ਜਾ ਕੇ ਹੈ ਨਿਆਉਂਦੀ ਦੁਨੀਆ। ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਖਿਚਾਉਂਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਖਿਚਾਉਂਦੀ ਦੁਨੀਆ। ਲਓ ਲਵਪ੍ਰੀਤ ਤੇ ਤੀਰਥ ਫਗਵਾੜੇ ਦੇ ਦਰਮਿਆਨ ਚੱਲਦੀ ਹੋਈ ਅੱਜ ਦੇ ਦੰਗਲ ਦੀ ਫਾਈਨਲ ਕੁਸ਼ਤੀ ਹੈ। ਓਹੋ, ਓਹੋ, ਬੱਲੇ, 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 ਬੱਲੇ। ਓਹੋ, ਓਹੋ। ਵਾਹ ਬਈ ਵਾਹ, ਬਹੁਤ ਵਧੀਆ ਮੁਕਾਬਲਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਮੋਢਾ ਲੱਗ ਗਿਆ ਦੇਖੋ।
ਮੋਢਾ ਤਾਂ ਲੱਗ ਗਿਆ ਭਾਈ।
ਬਹੁਤ ਹੀ ਮੁਕਾਬਲਾ ਹੈ।